ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਈ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜਿਹੜੀਆਂ ਭੈਣਾਂ streight ਸਲਵਾਰ ਹੀ ਪਾਉਣੀ ਪਸੰਦ ਕਰਦੀਆਂ ਨੇ ਤੇ ਉਹਨੂੰ ਥੋੜ੍ਹਾ ਜਿਹਾ ਫਰਸ਼ੀ ਲੁੱਕ ਦੇਣਾ ਚਾਹੁੰਦੀਆਂ ਨੇ, streight ਸਲਵਾਰ ਨੂੰ ਹੀ, ਪਟਿਆਲਾ ਸ਼ਾਹੀ ਸਲਵਾਰ ਨੂੰ ਜਿਹਦੇ ਵਿੱਚ ਗੋਡੇ ਪੈਂਦੇ ਨੇ, ਉਸੇ ਸਲਵਾਰ ਨੂੰ ਫਰਸ਼ੀ ਲੁੱਕ ਵੀ ਥੋੜ੍ਹੀ ਜਿਹੀ ਉਹਦੇ ਵਿੱਚ ਐਡ ਕਰਨਾ ਚਾਹੁੰਦੀਆਂ ਨੇਗੀਆਂ, ਤਾਂ ਉਹ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣ। ਕਿਹੜੀਆਂ ਕਿਹੜੀਆਂ ਕਾਟਾਂ ਪੈਂਦੀਆਂ ਨੇ ਆਪਾਂ ਉਹ ਤੁਹਾਨੂੰ ਦੱਸਾਂਗੇ, ਕਿਉਂਕਿ ਮੈਂ ਜਿਹੜੀਆਂ ਦੋ ਸਲਵਾਰਾਂ ਬਣਾ ਕੇ ਰੈਡੀ ਕਰ ਲਈਆਂ। ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਵੀ ਮੈਂ ਤੁਹਾਨੂੰ ਪਾ ਕੇ ਦਿਖਾਵਾਂ, ਹੈ ਨਾ। ਤਾਂ ਆਪਾਂ ਕਟਿੰਗ ਕਰਨੀ ਸੀ ਕਿਸੇ ਦੀ ਸਲਵਾਰ, ਤਾਂ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਵੀ ਸ਼ੇਅਰ ਕਰਤੀ, ਠੀਕ ਹੈ ਜੀ। ਇੱਥੇ ਆਪਾਂ ਪਹਿਲਾਂ ਕਾਣ ਕੱਢ ਲਿਆ ਸੀ ਕੱਪੜੇ ਦਾ। ਕੱਟੀ ਉਸੇ ਤਰ੍ਹਾਂ ਹੀ ਜਾਊਗੀ, ਪਰ ਇੱਕ ਦੋ ਜਿਹੜੀਆਂ ਇਹਦੇ ਵਿੱਚ ਆਪਾਂ ਕਾਟਾਂ ਪਾਵਾਂਗੇ ਤਾਂ ਜਿਹਦੇ ਨਾਲ ਜਿਹੜਾ ਫਰਸ਼ੀ ਸਲਵਾਰ ਦੀ ਲੁੱਕ ਬਣ ਕੇ, ਫਰਸ਼ੀ ਸਲਵਾਰ ਦੀ ਲੁੱਕ ਜਿਹੜੀ ਬਣ ਕੇ ਆਊਗੀ ਉਹ ਉਹਨਾਂ ਕਾਟਾਂ ਨਾਲ। ਅਤੇ ਇੱਕ ਬਈ ਆਪਾਂ ਇਹਦੇ ਵਿੱਚ ਮੇਨਲੀ ਪੌਂਚਾ ਜਿਹੜਾ ਉਹ ਵੱਡਾ ਰੱਖਾਂਗੇ, ਗੋਡਿਆਂ ਦੀ ਜਿਹੜੀ ਚੌੜਾਈ ਆ ਉਹ ਵੱਡੀ ਰੱਖਾਂਗੇ। ਜਿਵੇਂ ਆਪਾਂ 12 ਇੰਚ ਦੇ ਗੋਡੇ ਪਾਉਂਦੇ ਹਾਂ ਜਾਂ 11 ਦੇ ਪਾਉਂਦੇ ਹਾਂ, ਹੈ ਨਾ, ਜ਼ਿਆਦਾ streight ਅਤੇ ਹਲਕੀ ਸਲਵਾਰ ਬਣਾਉਣ ਵਾਸਤੇ, ਹੈ ਨਾ। ਅਤੇ ਨੈਰੋ ਮੂਹਰੀ ਪਾਉਂਦੇ ਸੀ ਤਾਂ ਆਪਾਂ ਉਦੋਂ 11 ਕੁ ਇੰਚ ਦੇ ਗੋਡੇ ਕੱਟਦੇ ਸੀ, ਹੈ ਨਾ, ਅਤੇ 12 ਇੰਚ ਦੇ ਕੱਟਦੇ ਸੀ। ਤਾਂ ਇਹਦੇ ਵਿੱਚ ਆਪਾਂ ਗੋਡੇ 15 ਇੰਚ ਦੇ ਵੀ ਕੱਟ ਸਕਦੇ ਹਾਂ, ਜਿਨ੍ਹਾਂ ਦੀ ਹਾਈਟ ਕਾਫੀ ਹੈ ਅਤੇ ਥੋੜ੍ਹੇ ਜਿਹੇ ਹੈਵੀ ਨੇਗੇ ਅਤੇ ਉਹ 15 ਇੰਚ ਦੇ ਵੀ ਪਾ ਸਕਦੇ ਨੇ, ਪਰ ਆਪਾਂ ਇਹਦੇ ਵਿੱਚ 14 ਇੰਚ ਦੇ ਗੋਡੇ ਕੱਟੇ ਨੇ, ਠੀਕ ਹੈ ਜੀ। 14 ਇੰਚ ਦੇ ਗੋਡੇ ਕੱਟਾਂਗੇ ਅਤੇ ਜਿਹੜੀ streight ਸਲਵਾਰ ਬਣਾਉਣ ਵਾਸਤੇ ਆਪਾਂ ਨੀਚੇ ਕਾਟ ਪਾਉਂਦੇ ਹੁੰਦੇ ਸੀ, ਹੈ ਨਾ, ਉਹ ਆਪਾਂ ਨਹੀਂ ਪਾਵਾਂਗੇ। ਜਿਹੜੀ ਚੱਕਵੇਂ ਪੌਂਚੇ ਵਾਲੀ ਕਾਟ ਹੈ ਉਹ ਆਪਾਂ ਪਾਵਾਂਗੇ। ਇੱਕ ਮੈਂ ਹੋਰ ਕਾਟ ਪਾਉਂਦੀ ਹੁੰਦੀ ਸੀ ਸਲਵਾਰ ਦੇ ਵਿੱਚ, ਜਦੋਂ ਆਪਾਂ ਨੈਰੋ ਬਣਾਉਣੀ ਹੁੰਦੀ ਸੀ ਸਲਵਾਰ ਜ਼ਿਆਦਾ ਨੀਚੇ ਤੋਂ, ਹੈ ਨਾ, ਉਹ ਨਹੀਂ ਪਾਵਾਂਗੇ ਆਪਾਂ ਇਹਦੇ ਵਿੱਚ, ਕਿਉਂਕਿ ਫਿਰ ਇਹਦੀ ਜਿਹੜੀ ਲੁੱਕ ਆ ਉਹ ਫਰਸ਼ੀ ਸਲਵਾਰ ਵਾਲੀ ਨਹੀਂ ਆਉਣੀ। ਇੱਥੇ ਆਪਾਂ 14 ਇੰਚ ਦੇ ਗੋਡਿਆਂ ਦੀ ਨਿਸ਼ਾਨੀ ਲਾ ਲਈ ਬਈ, 20 ਇੰਚ ਦੀ ਬੈਲਟ ਦੀ ਲਾ ਲਈ ਇੱਧਰ, ਠੀਕ ਹੈ ਜੀ। ਮੈਂ ਨਿਸ਼ਾਨੀ ਜਿਹੜੀ ਦੁਬਾਰਾ ਦੁਬਾਰਾ ਲਾ ਦਿੰਦੀ ਹੁੰਦੀ ਹਾਂ ਤਾਂ ਕਿ ਵੀਡੀਓ ਦੇ ਵਿੱਚ ਕਈ ਵਾਰੀ ਮੈਨੂੰ ਜਦੋਂ ਵੀਡੀਓ ਬਣਦੀ ਹੈ ਉਦੋਂ ਮੈਨੂੰ ਪਤਾ ਨਹੀਂ ਲੱਗਦਾ ਵੀ ਵੀਡੀਓ ਕਲੀਅਰ ਬਣ ਰਹੀ ਹੈ, ਪਰ ਜਦੋਂ ਬਣ ਜਾਂਦੀ ਹੈ ਵੀਡੀਓ ਬਹੁਤ ਕਲੀਅਰਟੀ ਨਾਲ ਪਤਾ ਲੱਗਦਾ ਵੀ ਆਪਾਂ ਕਿੱਥੇ ਕਿੱਥੇ ਟਿੱਕ ਮਾਰਕ ਕੀਤਾ ਹੈਗਾ, ਹੈ ਨਾ। ਅਤੇ ਚਲੋ ਜੀ, ਇੱਥੇ ਆਪਾਂ ਗੋਡੇ ਕੱਟ ਲਏ, ਠੀਕ ਹੈ, ਗੋਡੇ ਕੱਟ ਲਏ, ਬੈਲਟ ਕੱਟ ਲਈ ਆਪਾਂ, ਅਤੇ ਜਿਹੜਾ ਇੱਧਰ ਕੱਪੜਾ ਲਿਆ ਉਹ ਬਈ ਐਕਸਟਰਾ ਰਹੂਗਾ, ਠੀਕ ਹੈ, ਜਿਹੜਾ ਆਪਾਂ ਮੂਹਰੀਆਂ ਵਗੈਰਾ ਦੇ ਥੱਲੇ ਲਾ ਲਾਂਗੇ। ਮੈਂ ਇਸ ਤਰ੍ਹਾਂ ਗੋਡਿਆਂ ਦੇ ਨਾਲ ਹੀ ਬੈਲਟ ਦੀ ਮਾਰਕਿੰਗ ਕਰਕੇ ਨਾਲ ਦੀ ਨਾਲ ਬੈਲਟ ਵੀ ਕੱਟ ਦੇਣੀ ਹੁੰਦੀ ਆ। ਆਹ ਆਪਾਂ ਕੱਟ ਲਈ ਬੈਲਟ। ਬੈਲਟ ਆਪਣੀ ਹੁੰਦੀ ਹੈ ਬਈ 19 ਇੰਚ ਦੀ ਤਿਆਰ ਹੁੰਦੀ ਹੈ ਤੇ 20 ਇੰਚ ਆਪਾਂ ਕੱਟਾਂਗੇ, 1 ਇੰਚ ਐਕਸਟਰਾ, ਠੀਕ ਹੈ। ਇੱਥੇ ਆਪਾਂ ਬੈਲਟ ਨੂੰ ਰੱਖ ਦਾਂਗੇ ਸਾਈਡ 'ਤੇ ਤੇ ਐਕਸਟਰਾ ਕੱਪੜਾ ਜਿਹੜਾ ਉਹਨੂੰ ਵੀ ਰੱਖ ਦਾਂਗੇ ਸਾਈਡ 'ਤੇ। ਤੇ ਗੋਡਿਆਂ ਦੇ ਵਿੱਚ ਆਪਾਂ ਕਿਸ ਤਰ੍ਹਾਂ ਕਾਟ ਪਾਵਾਂਗੇ, ਥੋੜ੍ਹੀ ਜਿਹੀ ਜਿਹੜੀ streight ਸਲਵਾਰ ਤੋਂ ਥੋੜ੍ਹਾ ਜਿਹਾ ਫਰਕ ਰਹਿ ਜਾਊਗਾ ਬਸ ਕਾਟ ਦਾ।
ਪਹਿਲਾਂ ਆਪਾਂ ਪਾਉਂਦੇ ਸੀ ਬਈ ਸਿੱਧੀ ਕਾਟ ਪਾ ਦਿੰਦੇ ਸੀ ਵੀ ਆਪਾਂ 1 ਇੰਚ ਦੀ ਮਾਰਕਿੰਗ ਕਰਕੇ ਹਨਾ, ਸਿੱਧੀ ਜਮਾ streight ਜਿਹੜਾ ਕੱਟ ਲਾ ਦਿੰਦੇ ਸੀਗੇ, ਪਰ ਇਹਦੇ ਵਿੱਚ ਆਪਾਂ ਗਲਾਈ ਪਾਵਾਂਗੇ ਥੋੜ੍ਹੀ ਜਿਹੀ। 1 ਇੰਚ ਦਾ ਜਿਹੜਾ ਨਿਸ਼ਾਨ ਲਾ ਕੇ ਆਪਾਂ ਉਹਨੂੰ ਗਲਾਈ ਦੇਵਾਂਗੇ, ਠੀਕ ਹੈ, ਸ਼ੇਪ ਜਿਹੀ ਦੇਵਾਂਗੇ ਉਹਨੂੰ, ਤਾਂ ਜੋ ਵੀ ਫਰਸ਼ੀ ਸਲਵਾਰ ਵਾਲਾ ਜਿਵੇਂ ਪੌਂਚਾ ਹੈ ਨਾ, ਆਪਣੀ ਜਿਵੇਂ ਜੁੱਤੀ ਨੂੰ, ਜਿਵੇਂ ਆਪਣੇ ਜੁੱਤੀ ਪਾਈ ਹੈ ਜਾਂ ਆਪਣੇ ਸੈਂਡਲ ਪਾਇਆ ਤਾਂ ਆਪਣੇ ਪੈਰ ਨੂੰ ਕਵਰ ਕਰਦਾ ਉਹ ਫਰਸ਼ੀ ਸਲਵਾਰ ਵਾਲਾ ਪੌਂਚਾ ਜਿਹੜਾ, ਉਹੀ ਪੌਂਚਾ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ ਜੇ ਆਪਾਂ ਆਹ ਵਾਲੀ ਕਾਟ ਪਾਵਾਂਗੇ। ਆਪਾਂ ਗਲਾਈ ਦੇ ਵਿੱਚ ਕਾਟ ਪਾਉਣੀ ਹੈ, ਇਹ ਸਿੱਧੀ ਨਹੀਂ ਪਾਉਣੀ ਜਮਾ। 1 ਇੰਚ ਦੀ ਨਿਸ਼ਾਨੀ ਪਾ ਕੇ ਲਾ ਕੇ ਉਹਨੂੰ ਗਲਾਈ ਦੇ ਕੇ ਫੇਰ ਕਾਟ ਪਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਮੈਂ ਬਹੁਤ ਕੋਸ਼ਿਸ਼ ਨਾਲ ਕਰਦੀ ਹਾਂ ਵੀ, ਮਤਲਬ ਕੋਸ਼ਿਸ਼ ਕਰਦੀ ਹਾਂ ਵੀ ਤੁਹਾਨੂੰ ਕਲੀਅਰਟੀ ਨਾਲ ਪੂਰੀ ਸਮਝ ਆਵੇ ਵੀਡੀਓ ਦੀ ਵੀ ਆਪਾਂ ਕਿਸ ਤਰ੍ਹਾਂ ਕਿਹੜੀ ਕਾਟ ਪਾਈ ਹੈ, ਹਨਾ। ਉਮੀਦ ਹੈ ਵੀ ਵਧੀਆ ਸਮਝ ਆ ਰਿਹਾ ਹੋਊਗਾ। ਤੇ ਚਲੋ ਜੀ, ਹੁਣ ਆਪਾਂ ਕੱਟਾਂਗੇ ਕੁੰਦੇ। ਕੁੰਦੇ ਕੱਟਣ ਤੋਂ ਬਾਅਦ ਵੀ ਆਪਾਂ ਜਿਹੜੀ ਕਾਟ ਪਾਉਣੀ ਹੈ ਕੁੰਦਿਆਂ ਦੇ ਵਿੱਚ, ਜਿਹੜੀ ਮੇਨਲੀ ਕਾਟ ਪਾਉਣੀ ਹੈ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਕੁੰਦੇ ਆਪਾਂ ਸਿੰਪਲੀ ਪਹਿਲਾਂ ਨਿਸ਼ਾਨੀ ਲਗਾ ਲੈਣੀ ਹੈ, ਕਿਉਂਕਿ ਆਪਾਂ ਉਲਝਣਾ ਨਹੀਂ ਹੈਗਾ, ਹਨਾ। ਜਿਹੜੀਆਂ ਭੈਣਾਂ ਥੋੜ੍ਹਾ ਅਣਜਾਣ ਨੇਗੀਆਂ ਉਹਨਾਂ ਨੂੰ ਵੀ ਜਮਾਂ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸਿੰਪਲੀ ਆਪਾਂ ਜਿਸ ਤਰ੍ਹਾਂ 1 ਇੰਚ ਜ਼ਿਆਦਾ ਰੱਖ ਕੇ, ਹਨਾ, 31 ਇੰਚ ਦੀ ਮੇਰੀ ਸਲਵਾਰ ਤਿਆਰ ਹੁੰਦੀ ਹੈ, ਤਾਂ ਆਪਾਂ 32 ਇੰਚ 'ਤੇ ਨਿਸ਼ਾਨੀ ਲਾ ਕੇ, ਹਨਾ, ਤੇ ਆਪਾਂ ਸਲਵਾਰ ਨੂੰ ਕੱਟ ਕਰਾਂਗੇ। ਮੈਂ ਬਈ ਬੈਲਟ ਤੋਂ ਬਿਨਾਂ ਮਿਣਦੀ ਹੁੰਦੀ ਹਾਂ, ਬੈਲਟ ਤੋਂ ਬਿਨਾਂ ਦੱਸ ਰਹੀ ਹਾਂ ਮੈਂ ਵੀ ਬੈਲਟ ਤੋਂ ਬਿਨਾਂ ਮੇਰੀ ਸਲਵਾਰ ਹੁੰਦੀ ਹੈ 31 ਇੰਚ ਦੀ, ਤੇ ਆਪਾਂ 1 ਇੰਚ ਉਹਦੇ ਵਿੱਚ ਐਡ ਕਰਕੇ 32 ਇੰਚ ਦੀ ਮਾਰਕਿੰਗ ਇੱਥੇ ਕਰ ਲਈ। ਇੱਥੇ ਜਿਹੜਾ ਮੈਨੂੰ ਲੱਗਿਆ ਕਿ ਕੈਮਰੇ ਦੇ ਵਿੱਚ ਸਾਰੀ ਵੀਡੀਓ ਨਹੀਂ ਬਣ ਰਹੀ, ਤਾਂ ਫਿਰ ਮੈਂ ਸਟੈਂਡ ਜਿਹੜਾ ਉਹ ਸੈੱਟ ਕਰ ਲਿਆ ਵਿੱਚ ਦੀ। ਤੇ ਇੱਧਰੋਂ ਵੀ ਆਪਾਂ 32 ਇੰਚ 'ਤੇ ਨਿਸ਼ਾਨੀ ਲਾ ਦਾਂਗੇ ਤੇ 9 ਇੰਚ ਦੀ ਆਪਾਂ ਝੋਲੀ ਹੈ ਜਿਹੜੀ ਉਹ ਬਾਹਰੋਂ ਕੱਢਾਂਗੇ, ਵਿੱਚੋਂ ਝੋਲੀ ਨਹੀਂ ਕੱਢਾਂਗੇ, ਠੀਕ ਹੈ ਜੀ। ਆਹ ਨਿਸ਼ਾਨੀ ਹੈ ਜਿਹੜੀ ਉਹ ਆਪਾਂ ਬਈ 2.5 ਇੰਚ ਦੀ ਲਾ ਕੇ ਚੱਲਾਂਗੇ, ਠੀਕ ਹੈ, ਕਿਉਂਕਿ ਆਪਾਂ 8.5 ਇੰਚ ਦਾ ਪੌਂਚਾ ਜਿਹੜਾ ਉਹ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਆਪਾਂ ਫਰਸ਼ੀ ਸਲਵਾਰ ਦੇ ਟਾਈਪ 'ਤੇ ਬਣਾਉਣੀ ਹੈ, ਹਨਾ। ਜਿਵੇਂ ਫਰਸ਼ੀ ਸਲਵਾਰ ਦੀ ਥੋੜ੍ਹੀ ਜਿਹੀ ਲੁੱਕ ਐਡ ਕਰਨੀ ਹੈ ਵਿੱਚ streight ਸਲਵਾਰ ਦੇ, ਪਰ ਆਪਾਂ ਬਲਾਂ ਵਾਲੀ ਬਣਾਵਾਂਗੇ ਸਹੀ ਤਰੀਕੇ ਨਾਲ, ਜਿਵੇਂ streight ਸਲਵਾਰ ਦੇ ਬਲ ਪੈਂਦੇ ਨੇ, ਪਟਿਆਲਾ ਸ਼ਾਹੀ ਦੇ ਬਲ ਪੈਂਦੇ ਨੇ, ਉਸ ਤਰ੍ਹਾਂ ਆਪਾਂ ਬਲ ਪਾਵਾਂਗੇ ਤੇ ਪੌਂਚੇ ਕੋਲੋਂ ਆਪਾਂ ਫਰਸ਼ੀ ਲੁੱਕ ਦੇ ਦੇਣੀ ਹੈ ਇਹਨੂੰ, ਠੀਕ ਹੈ ਜੀ। ਜੇ ਬਈ ਵੀਡੀਓ ਪਸੰਦ ਆਉਂਦੀਆਂ ਹੁੰਦੀਆਂ ਨੇ ਤਾਂ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਭਾਵੇਂ ਨਾ ਕਰੋ ਪਰ ਕਮੈਂਟ ਜ਼ਰੂਰ ਕਰੋ, ਹਨਾ, ਵੀ ਕਮੈਂਟ ਨਾਲ ਪਤਾ ਲੱਗ ਜਾਂਦਾ ਵੀ ਹਾਂ ਕਿਸੇ ਦੀ ਹੈਲਪ ਹੋਈ ਹੈ ਮੇਰੀ ਵੀਡੀਓ ਤੋਂ, ਹਨਾ।
ਤੇ ਨਾਲੇ ਫਿਰ ਅੱਗੇ ਤੋਂ ਵੀ ਹੋਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਵੀ ਹਾਂ, ਕਟਿੰਗ ਸਟਿਚਿੰਗ ਵਾਲੀ ਵੀਡੀਓ ਕਿਸੇ ਨੇ ਲਾਈਕ ਕੀਤੀ ਹੈ ਤੇ ਆਪਾਂ ਹੋਰ ਵੀਡੀਓ ਬਣਾਉਣ ਲਈ ਫਿਰ ਜਿਹੜਾ ਮਨ ਹੈ ਉਹ ਰਾਜੀ ਹੋ ਜਾਂਦਾ ਕਿ ਵੀ ਹੋਰ ਵੀ ਆਪਾਂ ਵੀਡੀਓ ਬਣਾਈਏ, ਵੀ ਪਸੰਦ ਕੀਤੀ ਗਈ ਹੈ ਵੀਡੀਓ ਆਪਣੀ, ਹੈ ਨਾ। ਤੇ ਚਲੋ ਜੀ, ਹੁਣ ਆਪਾਂ ਮੇਨ ਕਾਟ ਜਿਹੜੀ ਪਾਵਾਂਗੇ ਬਈ ਫਰਸ਼ੀ ਲੁੱਕ ਦੇਣ ਵਾਸਤੇ ਸਲਵਾਰ ਨੂੰ, ਉਹ ਪਾਵਾਂਗੇ ਜਿੱਥੇ ਆਪਾਂ 2.5 ਇੰਚ ਦੀ ਪੌਂਚੇ ਦੀ ਨਿਸ਼ਾਨੀ ਲਾਈ ਹੈ, ਉੱਥੋਂ ਆਪਾਂ ਅੱਧਾ ਇੰਚ ਉਹਨੂੰ ਪੌਂਚੇ ਕਣੀਓਂ ਡਾਊਨ ਕਰ ਦਾਂਗੇ। ਠੀਕ ਹੈ, ਪੌਂਚੇ ਕਨੀਓਂ ਡਾਊਨ ਕਰ ਦਾਂਗੇ। ਜਿੱਧਰ ਆਪਾਂ ਗੋਡੇ ਐਡ ਕਰਦੇ ਹੁੰਦੇ ਆ, ਉਧਰੋਂ ਤਿਰਛੀ ਕਾਟ ਪਾ ਦਾਂਗੇ। ਠੀਕ ਹੈ ਜੀ, ਸਮਝ ਆ ਰਿਹਾ ਹੋਊਗਾ ਤੁਹਾਨੂੰ। ਬਹੁਤ ਕੋਸ਼ਿਸ਼ ਕਰਦੀ ਹਾਂ ਮੈਂ ਕਿ ਸਮਝ ਆਵੇ ਈਜ਼ੀਲੀ। ਤੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਟੇਢੀ ਕਾਟ ਪਾਉਣੀ ਤਿਰਛੀ ਬਈ, ਅੱਧੇ ਇੰਚ ਦੀ ਹੀ ਪਾਉਣੀ ਆਪਾਂ, ਜ਼ਿਆਦਾ ਨਹੀਂ ਪਾਉਣੀ ਹੈਗੀ। ਠੀਕ ਹੈ, ਜਿਹੜੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਿਆ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਤੇ ਜਿਨ੍ਹਾਂ ਦੀ ਹੈਲਪ ਹੋਈ ਹੈ ਵੀਡੀਓ ਤੋਂ, ਜਿਹੜੀਆਂ ਭੈਣਾਂ ਇਦਾਂ ਦੀ ਸਲਵਾਰ ਵੀ ਜਿਵੇਂ ਨਾ ਇਹ ਤਾਂ ਪਟਿਆਲਾ ਸ਼ਾਹੀ ਬਲ ਪਾ ਕੇ ਬਣਾਉਣੀ ਆ ਸਲਵਾਰ, ਹਨਾ, ਤੇ ਵੀ ਨਾਲੇ streight ਬਣਾਉਣੀ ਹੈ ਤੇ ਨਾਲੇ ਥੋੜ੍ਹੀ ਜਿਹੀ ਫਰਸ਼ੀ ਲੁੱਕ ਦੇਣੀ ਆ ਉਹਨੂੰ ਜਿਵੇਂ ਟਰੈਂਡ ਦੇ ਅਕੋਰਡਿੰਗ, ਤਾਂ ਉਹ ਕਮੈਂਟ ਜ਼ਰੂਰ ਕਰਨ ਜਿਹੜੀਆਂ ਇਦਾਂ ਦੀ ਸਲਵਾਰ ਪਸੰਦ ਕਰਦੀਆਂ ਨੇ ਮੇਰੇ ਵਾਂਗੂ। ਤੇ ਚਲੋ ਜੀ, ਇਹ ਵਾਲੀ ਕਾਟ ਆਪਾਂ ਮੇਨਲੀ ਪਾ ਲਈ, ਹੁਣ ਆਪਾਂ ਕਟਿੰਗ ਕਰ ਲਾਂਗੇ ਫਟਾਫਟ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਗੋਡੇ ਨਾਲ ਕੁੰਦੇ ਅਟੈਚ ਕਰਕੇ ਦਿਖਾਉਂਗੀ ਕਿ ਕਿੰਨੀ ਸੋਹਣੀ ਸ਼ੇਪ ਬਣ ਜੂਗੀ ਆਪਣੇ ਪੌਂਚੇ ਦੀ। ਆਪਾਂ ਨੂੰ ਕਟਿੰਗ ਤੋਂ ਹੀ ਪਤਾ ਲੱਗਣ ਲੱਗ ਜੂਗਾ ਵੀ ਪੌਂਚਾ ਜਿਹੜਾ ਉਹ ਆਪਣਾ ਕਿੰਨਾ ਸੋਹਣਾ ਬਣ ਕੇ ਰੈਡੀ ਹੋਊਗਾ। ਮੈਂ ਹਮੇਸ਼ਾ ਜਦੋਂ ਚੱਕਵੇਂ ਪੌਂਚੇ ਵਾਲੀ ਕਾਟ ਪਾਉਣੀ ਆ, ਹੈ ਨਾ, ਪਹਿਲਾਂ ਚੱਕਵਾਂ ਪੌਂਚਾ ਬਣਾਈ ਸੀਗੀ ਵੀਡੀਓ ਮੈਂ ਇੱਕ ਚੱਕਵੇਂ ਪੌਂਚੇ ਵਾਲੀ, ਜਿਵੇਂ streight ਪਾਉਂਦੀਆਂ ਸੀ ਤੇ ਚੱਕਵਾਂ ਪੌਂਚਾ ਬਣਾਉਂਦੀਆਂ ਸੀ, ਹੈ ਨਾ, ਉਹ ਵੀਡੀਓ ਬਣਾਈ ਸੀਗੀ। ਉਹਦੇ ਵਿੱਚ ਵੀ ਮੈਂ ਬਈ ਪੌਂਚੇ ਕਣੀ ਹੀ ਕਾਟ ਪਾਉਂਦੀ ਸੀ, ਮੈਂ ਬਲਾਂ ਕਣੀ ਨਹੀਂ ਪਾਉਂਦੀ। ਬਲਾਂ ਕਣੀ ਤਾਂ ਬਈ ਘਾਚਾ ਮਾਚਾ ਜਿਹਾ ਹੋ ਜਾਂਦਾ, ਬਲਾਂ 'ਚ ਇੰਨਾ ਪਤਾ ਨਹੀਂ ਲੱਗਦਾ, ਸ਼ੇਪ ਨਹੀਂ ਬਣਦੀ ਹੈਗੀ ਅਸਲ ਚੱਕਵੇਂ ਪੌਂਚੇ ਦੀ। ਤਾਂ ਮੈਂ ਪੌਂਚੇ ਕਣੀ ਹੀ ਕਾਟ ਪਾਉਂਦੀ ਹੁੰਦੀ ਹੈਗੀ। ਥੋੜ੍ਹਾ ਜਿਹਾ ਮੂਹਰੀ ਬਣਾਉਣ ਵੇਲੇ ਐਡਜਸਟਮੈਂਟ ਆਪਾਂ ਨੂੰ ਕਰਨੀ ਪੈਂਦੀ ਹੈ, ਉਦੋਂ ਬਲ ਪੈਂਦਾ ਹੁੰਦਾ ਗਾ, ਤਾਂ ਉਹ ਆਪਾਂ ਨੂੰ ਸਹੀ ਤਰੀਕੇ ਨਾਲ ਮੂਹਰੀ ਬਣਾਉਣੀ ਪੈਂਦੀ ਹੈ, ਬਲ ਨਹੀਂ ਪੈਣ ਦੇਣਾ ਹੈਗਾ ਆਪਾਂ। ਤੇ ਕਿਉਂਕਿ ਕਾਟ ਪਾਈ ਹੁੰਦੀ ਹੈ ਆਪਾਂ, ਤਾਂ ਬਲ ਪੈਣ ਦੀ ਦਿੱਕਤ ਥੋੜ੍ਹੀ ਜਿਹੀ ਆਉਂਦੀ ਹੈ, ਉਹ ਆਪਾਂ ਨੂੰ ਐਡਜਸਟਮੈਂਟ ਕਰਨਾ ਪੈਂਦਾ। ਇੱਥੇ ਜੇ ਤੁਹਾਡਾ ਕੱਪੜਾ ਵਾਧਾ ਘੱਟਦਾ ਤਾਂ ਜ਼ਰੂਰ ਉਹਨੂੰ ਕੱਟ ਕਰ ਦਿਓ। ਥੋੜ੍ਹਾ ਜਿਹਾ ਵਾਧਾ ਘੱਟਦਾ ਸੀ ਆਪਣਾ, ਥੋੜ੍ਹੀ ਜਿਹੀ ਤਾਂ ਆਪਾਂ ਕਾਚਰ ਜੀ ਇਹਦੇ ਨਾਲੋਂ ਲਾਤੀ। ਤੇ ਜ਼ਿਆਦਾ ਵਾਧਾ ਘੱਟਦਾ ਤਾਂ ਉਹਨੂੰ ਜ਼ਰੂਰ ਕੱਟੋ, ਤਾਂ ਫਿਰ ਜਿਹੜੀ ਕੁੰਦਿਆਂ ਵਾਲੀ ਸਿਉਣ ਲਾਉਣ ਵੇਲੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਜੇ ਆਪਾਂ ਉਹਨੂੰ ਕੱਟ ਕਰ ਦਾਂਗੇ, ਹੈ ਨਾ। ਤੇ ਚਲੋ ਜੀ, ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਹੁਣ ਗੋਡੇ ਅਟੈਚ ਕਰਕੇ ਨਾਲ। ਤੁਸੀਂ ਦੇਖ ਸਕਦੇ ਹੋ ਨਾ ਕਿੰਨੀ ਗੋਲਾਈ ਦੇ ਵਿੱਚ ਕਿੰਨੀ ਸੋਹਣੀ ਕਾਟ ਪਈ ਹੈ ਪੌਂਚੇ ਦੀ। ਚਲੋ ਜੀ, ਹੁਣ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।